ਨਹੀਂ ਬਚੇ ਮਰੀ ਕੱਟ ਲਿਆ ਤੂੰ ਤੇ ਬੰਦੇ ਆ ਗਏ ਦੋ ਬੰਦੇ ਆਈ ਦੇ ਕਿ ਉਹ ਬੰਦੇ ਪਰਚੂਨ ਲੈ ਕੇ ਸਮਾਨ ਥੋੜਾ ਜਿਹਾ ਲੈ ਗਏ ਥੋੜਾ ਬਹੁਤ ਸਮਾਨ ਲੈ ਗਏ ਕੀ ਕੀ ਮੰਗਾਈ ਏੰਗਲੋ ਤੁਮਰੀ ਤੇ ਫੇਰੀ ਦੇ ਕਾਫੀ ਪਾਇਆ ਉਹ ਬਾੜੀ ਦਾ ਲੈਣੇ ਹਾਂ ਵਿਆਜ ਉਹ ਆਏ ਦਾ ਹੀ ਸਦਾ ਹੀ 800 ਦਾ ਫਿਰ ਵਿਆਜ ਬਾੜੀ ਦੇ ਸਮਾਨ ਕਿੰਨੇ ਆ ਸੌਂਨੇ ਆਪਾਂ ਲੋਰੀ ਦਾ ਇਹ ਜਿਹੜਾ ਦਬਰਤਾਂ ਨੂੰ ਲੱਗਦਾ ਕਿ ਇਹਦੇ ਸਾਹਮਣੇ ਕਰਕੇ ਬਾਰ ਚਲ ਗਈ ਉਹ ਇਹਦਾ ਜਿਹੜਾ ਜਿਹੜੀ ਆਏਗਾ ਉਹ ਤੋਂ ਹੋਣ ਕਰਦੀ ਹੈ ਇਹ ਤੋਂ ਵੀ ਸੋ ਲਗ ਰਹੀ ਕਿ ਜਿੱਦੂ ਕੋ ਜੋੜੀ ਬਾਕੀ ਵੀ ਪਾਰਟੀ ਚ ਕਰਦਾ ਤੇ ਤੇਰੀ ਗੱਲ

ਇਹ ਬਾਹਰ ਗਿਆ ਗੁੱਡੀਆਂ ਲੈਣ ਤੇ ਮਗਰੋਂ ਦੋ ਵਿਅਕਤੀ ਬੜੇ ਆ ਤੇ ਥੋੜਾ ਬੋੜਾ ਸਮਾਨ ਚੋਰੀ ਕਰਕੇ ਚਲ ਗਏ ਆ ਜੋ ਮੇਰੇ ਬੱਚੇ ਨੇ ਵੇਖ ਲਿਆ ਉਹਨਾਂ ਨੂੰ ਤੇ ਉਹ ਇਹਨਾਂ ਦੇ ਹੁਣ ਦਿਆਂ ਹੀ ਬਾਹਰ ਦੌੜੇ ਆ ਦੋਨੋਂ ਜਣੇ ਇੱਕ ਇੱਕ ਦੋ ਮੁੰਦਰੀਆਂ ਦੇ ਕਵਾਲੀਆਂ ਵਾ ਕਿੰਨਾ weight ਸੀ ਉਹਨਾਂ ਦਾ ਮੇਰਾ ਪੰਜ ਗ੍ਰਾਮ weight ਹੋਣਾ ਸਾਰਾ ਜੀ ਟੋਟਲ ਹਾਂਜੀ ਦਿੰਦੇ ਆਲੇ ਉਹ ਹੀ ਅਦਿਆਂ ਦੇ 8:30 ਵਜੇ ਹਾਂਜੀ ਤੇ ਕਿੱਥੇ ਗਏ ਮੈਂ ਮੰਦਰੇ ਬੈਠਾ ਦਾ ਹੀ ਘਰ ਕੋਈ ਨਹੀਂ ਘਰ ਬੱਚਾ ਹੈਗਾ ਸੀ ਮੇਰਾ ਇਹਨਾਂ ਦੇਖੀਏ ਆ ਦੇਖਿਆ ਜੀ ਕਿੱਥੇ ਗਏ ਬਿਆਰੀ ਨੇ ਵਿਆਹ ਦੇ ਅੱਜ ਪਰਸੋਂ ਆ ਗਏ ਵਿਆਹ ਤੇ ਪਰਸੋਂ ਆ ਗਏ ਅੱਜ ਕਿਤੇ ਨਹੀਂ ਗਏ ਅੱਜ ਘਰ ਹੀ ਆਏ ਐ ਟਾਈ ਬਈ ਨਹੀਂ ਤੇ ਕਾਂਡ ਨੇ ਬੱਚਾ ਕਲਾਕਾਰ ਹੀ ਹਾਂਜੀ ਹਾਂਜੀ ਮੈਂ ਬਾਹਰ ਗਿਆ ਰਿਹਾ ਮੈਂ ਗਿਆ ਹਾਂਜੀ ਬੱਚਾ ਕਾਰ ਹੀ ਗੱਲ ਆਈ ਰਵੀ ਕੁਮਾਰ ਕੀ ਕੰਮ ਕਰਦੇ ਮੈਂ ਵੀਟਰ ਦਾ ਕੰਮ ਕਰਨਾ ਖਤਰੀ ਪਹੁੰਚ ਨਹੀਂ ਕੋਣ ਪਤਾ ਨਹੀਂ ਐ ਸਾਨੂੰ ਜੀ ਕੋਣ ਐਨਾ ਸਾਨੂੰ ਨਹੀਂ ਪਤਾ ਜੀ ਕੋਲਡ ਕੀਤੀ ਤੁਸੀਂ ਕੋਈ ਨਹੀਂ ਅਜੇ ਕੰਪਲੀਟ ਕਰਨੀ ਆ ਚਲੋ